ਭਾਰਤ ਵਰਸ਼ ਦੀਆਂ ਕਿਤਾਬਾਂ ਵਿੱਚ ਨਾ ਇੱਕ ਬਚਨ ਲਿਖਿਆ ਗਿਆ ਹੈ, ਦਸਮ ਗ੍ਰੰਥ ਦਾ ਹੈ, ਮਹਾਕਾਲ ਕਾਲ ਕਾ ਆਰਾਧੀ। ਤੇ ਉਹਦੀ ਡੈਫੀਨੇਸ਼ਨ ਇਹ ਦੇ ਦਿੱਤੀ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਿਵ ਜੀ ਦੀ ਅਰਾਧਨਾ ਕਰਦੇ ਸਨ। ਇਹ ਮੈਂ ਸ਼ੰਕਾ ਨਿਵਰਤ ਕਰ ਦਵਾਂ। ਬਚਨ ਨੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ, ਹਿਮ ਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤਿਹ ਨਾਮ ਕਹਾਵਾ, ਪੰਡ ਰਾਜ ਜਿਹ ਜੋਗ ਕਮਾਵਾ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਹੁਣ ਇੱਥੇ ਮਹਾਕਾਲ ਸ਼ਿਵ ਜੀ ਨਹੀਂ ਹੈ, ਪਰਮਾਤਮਾ ਹੈ ਜੋ ਸਦੀਵੀ ਹੈ। ਮਹਾਕਾਲ ਕਾਲ ਕਾ ਆਰਾਧੀ, ਕਾਲ ਕਾ ਵੀ ਕਾਲ ਕਰਨੇ ਵਾਲਾ ਮਹਾਕਾਲ ਵਾਹਿਗੁਰੂ, ਜਿਹਦੇ ਹੁਕਮ 'ਚ ਕਾਲ ਹੈ, ਜਿਹਦੇ ਹੁਕਮ 'ਚ ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਸ਼ਿਵ, ਬ੍ਰਹਮਾ, ਮਹੇਸ਼ ਬਹੁਤ ਵੱਡੇ ਅਵਤਾਰ ਮਹਾਪੁਰਸ਼ ਹੋਏ ਨੇ, ਕੋਈ ਦੋ ਰਾਏ ਨਹੀਂ, ਪਰ ਤਿੰਨੇ ਪ੍ਰਭੂ ਦੇ ਅਧੀਨ ਨੇ ਔਰ ਉਸ ਪ੍ਰਭੂ ਨੂੰ ਮਹਾਕਾਲ ਆਖਿਆ। ਗੁਰਦੇਵ ਨੂੰ ਪਤਾ ਸੀ ਲੋਕਾਂ ਭੁਲੇਖਾ ਖਾ ਜਾਣਾ। ਕਹਿੰਦੇ, ਏਕ ਸਿਵ ਭਏ, ਏਕ ਗਏ, ਏਕ ਫਿਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਇੱਥੇ ਸ਼ਿਵ ਜੀ ਆਏ, ਚਲੇ ਗਏ, ਬ੍ਰਹਮਾ ਜੀ, ਵਿਸ਼ਨੂੰ ਜੀ ਆਏ, ਚਲੇ ਗਏ, ਸ੍ਰੀ ਕ੍ਰਿਸ਼ਨ ਮਹਾਰਾਜ ਆਏ, ਸ੍ਰੀ ਰਾਮਚੰਦਰ ਜੀ ਆਏ, ਚਲੇ ਗਏ, ਬਹੁਤ ਦੇਵਤੇ ਗੁਰੂ ਪੀਰ ਆਏ, ਚਲੇ ਗਏ, ਮੁਹੰਮਦ ਨਹੀਂ ਰਹੇ, ਜੀਸਸ ਨਹੀਂ ਰਹੇ, ਰਹਿੰਦਾ ਇੱਕੋ ਹੀ ਹੈ ਮਹਾਕਾਲ, ਅਕਾਲ ਪੁਰਖ। ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਆਦ ਚ ਵੀ ਸੀ, ਅਸੀਂ ਨਾ ਵੀ ਰਹੇ, ਅੰਤ ਚ ਵੀ ਰਹੇਗਾ, ਉਹ ਮਹਾਕਾਲ ਹੈ। ਇਹ ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਤਾਕਤ ਹੈ। ਇੱਕ ਹਸਤੀ ਲਈ ਹਜ਼ਾਰਾਂ ਨਾਮ ਲਿਖੇ ਨੇ, ਜਾਪ ਸਾਹਿਬ ਚ ਵੀ ਇਦਾਂ ਹੀ ਹੈ।
ਅਜੈ, ਅਲੈ, ਅਭੈ, ਅਭੈ, ਅਬੂ, ਅਜੂ, ਅਨਾਥ, ਅਕਾਸ਼, ਅਗੰਜ, ਅਭੰਜ, ਅਲਖ, ਅਭਖ, ਅਕਾਲ, ਦਿਆਲ, ਅਲੇਖ, ਅਭੇਖ, ਅਨਾਮ, ਅਕਾਮ, ਅਗਾਹ, ਅਡਾਹ, ਅਨਾਥੇ, ਪਰਮਾਥੇ, ਅਜੋਨੀ, ਅਮੋਨੀ, ਨਾ ਰਾਗੇ, ਨਾ ਰੰਗੇ, ਨਾ ਰੂਪੇ, ਨਾ ਰੇਖੇ, ਅਕਰਮੰ, ਅਭਰਮੰ, ਅਗੰਜੇ, ਅਲੇਖੇ।